ਤਰਸ ਉਹ ਕਿਉਂ ਕਰਦੀ? ਕਿਉਂਕਿ ਉਹ ਮਾਂ ਹੀ ਮਤੇਰ ਸੀਗੀ। ਕਾਫੀ ਟਾਈਮ ਉਹਦੇ ਤੇ ਠੰਡਾ ਪਾਣੀ ਪਾਉਂਦੀ ਰਹੀ ਤੇ ਅਖੀਰ ਉਹਦੇ ਸਿਰ 'ਚ ਹੀ ਮਾਰਿਆ। ਉਸ ਦਿਨ ਹੀ ਅਠਾਰਾਂ ਅਪ੍ਰੈਲ ਨੂੰ ਰਾਤ ਨੂੰ ਬੱਚੇ ਨੂੰ ਰੈਪ ਕਰਕੇ ਤਿੰਨ ਕਿਲੋਮੀਟਰ ਦੀ ਦੂਰੀ ਤੇ ਸੁੱਟਤਾ। ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਜੋ story ਤੁਹਾਡੇ ਲਈ ਲੈ ਕੇ ਆਏ ਹਾਂ, ਇਹਨੂੰ ਸੁਣ ਕੇ ਤੁਸੀਂ ਬਹੁਤ ਜ਼ਿਆਦਾ ਦੰਗ ਰਹਿ ਜਾਓਗੇ ਤੇ ਬਹੁਤ ਹੀ ਮਤਲਬ ਕਿ ਆਪਣੀ ਸੋਚ ਬਹੁਤ ਗਹਿਰੀ ਚਲੀ ਜਾਊਗੀ। ਅੱਜ ਦੀ ਜਿਹੜੀ ਕਹਾਣੀ ਆ, ਉਹ ਐਸੇ ਮਤਲਬੀ ਲੋਕਾਂ ਦੀ, ਐਸੇ ਹੀ ਆਪਣੇ ਸਵਾਰਥੀ ਲੋਕਾਂ ਦੀ, ਜੋ ਆਪਣੇ ਸਵਾਰਥ ਦੇ ਲਈ, ਆਪਣੇ ਮਤਲਬ ਦੇ ਲਈ ਕਿਸੇ ਵੀ ਹੱਦ ਨੂੰ ਪਾਰ ਸਕ ਪਾਰ ਕਰ ਸਕਦੇ ਹਨਾ, ਕਿਸੇ ਵੀ ਰਿਸ਼ਤੇ ਨੂੰ ਵੀ ਲਾਜ ਲਾ ਸਕਦੇ ਆ, ਕਿਸੇ ਵੀ ਮਤਲਬ ਕਿ ਹੱਦਾਂ ਨੂੰ ਹੀ ਪਾਰ ਕਰ ਦਿੰਦੇ। ਬਸ ਆਖਰੀ ਗੱਲ ਇਹੀ ਹੁੰਦੀ ਵੀ ਕੋਈ ਵੀ ਹੱਦ ਨਹੀਂ ਛੱਡਦੇ ਉਹ। ਇਸੇ ਤਰ੍ਹਾਂ ਦੀ ਅੱਜ ਮੈਂ ਤੁਹਾਡੇ ਲਈ story ਲੈ ਕੇ ਆਈ ਹਾਂ ਕਿ ਅਠਾਰਾਂ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਇੱਕ ਵਿਆਹੁਤਾ ਜੋੜੀ ਕਪਿਲ ਦਾ ਫੋਨ ਜਾਂਦਾ ਪੁਲਿਸ ਨੂੰ ਤੇ ਉਹ ਕਹਿੰਦੇ ਆ ਕਿ ਸਾਡਾ ਬੇਟਾ ਐਂਡਰੋਏ ਪੰਜ ਸਾਲ ਦਾ, ਉਹ ਕੱਲ੍ਹ ਦਾ ਸਾਨੂੰ ਮਿਲ ਨਹੀਂ ਰਿਹਾ ਗਾ, ਵੀ ਗੁੰਮਸ਼ੁਦਾ ਵਾ। ਤਾਂ ਜਦੋਂ ਪੁਲਿਸ ਵੱਲੋਂ ਤਹਿਕੀਕਾਤ ਕੀਤੀ ਜਾਂਦੀ ਹੈ ਤਾਂ ਚੈਕਿੰਗ ਕੀਤੀ ਜਾਂਦੀ ਆ ਕੇ ਹਨਾ, ਤਾਂ ਉਹ ਦੇਖਦੇ ਆ ਕਿ ਉਹਨਾਂ ਦੇ ਘਰ ਤੋਂ ਤਿੰਨ ਤਿੰਨ ਕਿਲੋਮੀਟਰ ਤੋਂ ਹੀ ਉਹ ਬੱਚੇ ਦੀ ਲਾਸ਼ ਮਿਲ ਜਾਂਦੀ ਆ, ਐਂਡਰੋਏ ਨਾਮ ਦੇ ਬੱਚੇ ਦੀ। ਜਦੋਂ ਉਹ ਲਾਸ਼ ਮਿਲਦੀ ਹੈ ਤਾਂ ਉਹ ਪੁਲਿਸ ਵੀ ਸੋਚਦੀ ਆ ਕਿ ਸ਼ਾਇਦ ਹੋ ਸਕਦਾ ਵਾ ਵੀ ਕਿਸੇ ਨੇ ਇਹਨੂੰ ਕਿਡਨੈਪ ਕੀਤਾ ਹੋਵੇ ਹਨਾ, ਵੀ ਕਿਡਨੈਪ ਕੀਤਾ ਹੋਵੇ ਤਾਂ ਬਾਅਦ ਵਿੱਚ ਉਹਨੂੰ ਮਾਰ ਕੇ ਸੁੱਟ ਦਿੱਤਾ ਹੋਵੇ ਹਨਾ। ਤੇ ਚਲੋ ਉਹ ਲਾਸ਼ ਨੂੰ ਲੈ ਕੇ ਆਉਂਦੇ ਆ, ਜਦੋਂ ਜਾਂਚ ਕੀਤੀ ਜਾਂਦੀ ਆ ਤਾਂ ਚੰਗੀ ਤਰ੍ਹਾਂ ਤਹਿਕੀਕਾਤ ਕੀਤੀ ਜਾਂਦੀ ਆ ਹਨਾ, ਉਹ ਬੱਚੇ ਦਾ ਪੋਸਟਮਾਰਟਮ ਕੀਤਾ ਜਾਂਦਾ ਤਾਂ ਉਹਦੇ ਸਿਰ ਵਿੱਚ ਸੱਟ ਮਿਲਦੀ ਆ ਹਨਾ, ਉਹਦੇ ਵੀ ਮਤਲਬ ਕਿ ਉਹ ਸੱਟ ਵੱਲੋਂ ਵੀ ਉਹਦੇ ਸੱਟ ਵੱਜੀ ਆ ਤੇ ਫਿਰ ਉਹਦੀ ਮੌਤ ਹੋਈ ਆ। ਤਾਂ ਫਿਰ ਜਦੋਂ ਉਹਦੇ ਮਤਲਬ ਕਿ ਉਹਦੇ ਪਰਿਵਾਰ ਵਾਲੇ ਪਰਿਵਾਰ ਵਾਸਤੇ ਜਾਂ ਉਹਦੀ ਮਾਂ ਪਿਓ ਵਾਸਤੇ ਹਨਾ ਲੋਕਾਂ ਤੋਂ ਪੁੱਛਿਆ ਜਾਂਦਾ ਕਿ ਇਹ ਕਿੱਦਾਂ ਦੇ ਪੇਰੈਂਟਸ ਸੀਗੇ, ਇਹ ਕਿੱਦਾਂ ਦੇ ਮਤਲਬ ਕਿ ਆਪਣੇ ਬੱਚੇ ਨੂੰ ਸਾਂਭਦੇ ਸੀਗੇ, ਤਾਂ ਲੋਕਾਂ ਤੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਜਿਹੜੀ ਐਂਡਰੋਏ ਦੀ ਮਾਂ ਵਾ ਨਾ, ਇਹ ਮਤਰੇਈ ਮਾਂ ਵਾ। ਜਿਹੜੀ ਐਂਡਰੋਏ ਦੀ ਅਸਲ ਮਾਂ ਸੀਗੀ, ਉਹਦਾ ਮਤਲਬ ਕਿ ਉਹਦੇ ਪਿਓ ਵੱਲੋਂ ਡਿਵੋਰਸ ਹੋ ਚੁੱਕਿਆ ਸੀਗਾ ਤੇ ਉਹ ਮਤਲਬ ਕਿ ਉਹ ਜਿਹੜਾ ਬੇਟਾ ਆਪਣੀ ਮਤੇਰ ਮਾਂ ਦੇ ਨਾਲ ਰਹਿ ਰਿਹਾ ਸੀਗਾ ਤੇ ਉਹ ਜਿਹੜੇ ਦੋਨੋਂ ਜਣੇ ਹੀ ਸੀ ਡਰੱਗ ਲੈਂਦੇ ਸੀਗੇ, ਨਸ਼ਾ ਕਰਦੇ ਸੀਗੇ ਹਨਾ। ਤੇ ਇਦਾਂ ਹੀ ਉਹ ਮਤਲਬ ਕਿ ਸਾਰੇ ਆਸੇ-ਪਾਸੇ ਜਾਣ ਜਾਣਕਾਰੀ ਲੈਂਦੀ ਆ ਪੁਲਿਸ, ਤਾਂ ਫਿਰ ਉਹਨਾਂ ਤੇ ਐਕਸ਼ਨ ਲਿਆ ਜਾਂਦਾ। ਜਦੋਂ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਆ ਹਨਾ, ਵੀ ਕਹਿੰਦੇ ਵੀ ਸ਼ਾਇਦ ਕਿਉਂਕਿ ਸੱਟ ਵੱਜੀ ਹੋਈ ਆ ਹਨਾ, ਵੀ ਕਿਉਂਕਿ ਕੋਈ ਕੋਈ ਵੀ ਜੇ ਕਿਡਨੈਪ ਕਰਦਾ ਵਾ ਕਿਸੇ ਮਤਲਬ ਲਈ ਕਰਦਾ ਵਾ ਹਨਾ, ਤੇ ਕੋਈ ਉਹਨਾਂ ਦੀ ਦੁਸ਼ਮਣੀ ਹੋਊਗੀ, ਤਾਂ ਉਹਨਾਂ ਤੋਂ ਵੀ ਪੁੱਛ ਦੱਸ ਕੀਤੀ ਜਾਂਦੀ ਆ। ਤਾਂ ਜਦੋਂ ਪੁੱਛ ਦੱਸਦੇ ਆ ਤਾਂ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਵਾ ਹਨਾ, ਤਾਂ ਫਿਰ ਉਹ ਆਪਣੀ ਗਲਤੀ ਨੂੰ ਮੰਨਦੇ ਆ, ਫਿਰ ਉਹ ਦੱਸਦੇ ਆ ਤੇ ਜੋ ਗੱਲਾਂ ਉਹ ਦੱਸਦੇ ਆ ਹਨਾ, ਉਹਨਾਂ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਹਨਾ। ਬਹੁਤ ਜ਼ਿਆਦਾ ਮਤਲਬ ਕਿ ਮਨ ਪਰੇਸ਼ਾਨ ਹੁੰਦਾ ਵੀ ਆਪਣੇ ਮਤਲਬ ਦੇ ਲਈ ਹਨਾ ਲੋਕ ਕੋਈ ਵੀ ਹੱਦ ਨਹੀਂ ਛੱਡਦੇ, ਸਾਰੀਆਂ ਹੱਦਾਂ ਨੂੰ ਪਾਰ ਕਰ ਦਿੰਦੇ ਆ। ਤੇ ਫਿਰ ਜਦੋਂ ਉਹ ਦੱਸਦੀ ਆ ਹਨਾ।
ਉਹਦੀ ਮਤੇਰ ਮਾਂ ਤੋਂ ਪੁੱਛ ਦੱਸ ਕੀਤੀ ਜਾਂਦੀ ਆ, ਉਹਦੇ ਪਿਓ ਤੋਂ ਪੁੱਛ ਦੱਸ ਕੀਤੀ ਜਾਂਦੀ ਆ, ਹਨਾ। ਤੇ ਉਹਨਾਂ ਨੂੰ ਪੁੱਛਦੇ ਜਦੋਂ ਤੇ ਉਹ ਕਹਿੰਦੇ ਕਿ ਅਸੀਂ ਦੋਨੋਂ ਡਰੱਗ ਲੈਂਦੇ ਸੀਗੇ, ਹਨਾ, ਤੇ ਇਹ ਸਾਨੂੰ ਤੰਗ ਪਰੇਸ਼ਾਨ ਕਰਦਾ ਸੀਗਾ, ਹਨਾ। ਕਿਉਂਕਿ ਜਦੋਂ ਉਹ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ ਤਾਂ ਫਿਰ ਉਹਨੂੰ ਉਹ ਮਾਰਦੇ ਕੁੱਟਦੇ ਸੀਗੇ, ਹਨਾ। ਤੇ ਫਿਰ ਇੱਕ ਦਿਨ ਆਈਂ ਹੋਇਆ, ਕਹਿੰਦੇ ਵੀ ਇਹ ਸ਼ਰਾਰਤ ਕਰ ਰਿਹਾ ਸੀ, ਹੁਣ ਬੱਚਾ ਸੀਗਾ, ਖੇਡਣਾ ਤਾਂ ਉਹਨੇ ਸੀਗਾ ਹੀ, ਹਨਾ। ਤੇ ਉਹ ਇਦਾਂ ਹੀ ਆਪਣੇ ਘਰ ਵਿੱਚ ਨਾਰਮਲੀ, ਹਨਾ, ਖੇਡ ਰਿਹਾ ਸੀਗਾ ਤੇ ਉਹਦੇ ਤੋਂ ਨਾ ਆਪਦੇ ਕੱਪੜੇ ਗੰਦੇ ਹੋ ਜਾਂਦੇ ਆ, ਹਨਾ। ਤੇ ਜਿਹੜੀ ਉਹਦੀ ਮਤੇਰ ਮਾਂ ਹੁੰਦੀ, ਉਹਦੇ ਤੇ ਇੰਨਾ ਕੁ ਜ਼ਿਆਦਾ ਖਿੱਝ ਜਾਂਦੀ, ਇੰਨਾ ਕੁ ਜ਼ਿਆਦਾ ਖਿੱਝ ਜਾਂਦੀ ਹੈ ਨਾ ਕਿ ਤੂੰ ਕੱਪੜੇ ਗੰਦੇ ਕਰ ਲਏ ਜਾਂ ਮੈਨੂੰ ਧੋਣੇ ਪੈਣਗੇ ਜਾਂ ਮੇਰਾ ਕੰਮ ਵਧਾ ਦਿੱਤਾ ਜਾਂ ਆਪਣੀ ਡਰੱਗ ਨੂੰ ਉਹਨੂੰ ਛੱਡਣਾ ਪੈ ਗਿਆ, ਹਨਾ, ਪੰਜ ਦਸ ਮਿੰਟ ਦੇ ਲਈ ਉਹਦਾ ਗੈਪ ਪੈ ਗਿਆ, ਇਦਾਂ ਹੀ ਕਹਿ ਸਕਦੇ ਹਨਾ। ਤੇ ਉਹ ਆਪਣੇ ਬੱਚੇ ਤੋਂ ਮਤਲਬ ਕਿ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਤੇ ਉਹਨੂੰ ਘੱਟੋ ਘੱਟ ਮਤਲਬ ਕਿ ਜਮਾਂ ਬਿਲਕੁਲ ਠੰਡੇ ਪਾਣੀ ਦੇ ਥੱਲੇ, ਹਨਾ, ਸ਼ਾਵਰ ਥੱਲੇ ਉਹਨੂੰ ਖੜਾ ਦਿੰਦੀ ਆ ਫਰੀਜ਼ ਪਾਣੀ ਨਾਲ, ਹਨਾ। ਉਹਨੂੰ ਨਵਾਉਂਦੀ ਆ, ਉਹਨੂੰ ਕਹਿੰਦੀ ਵੀ ਤੂੰ ਪੰਦਰਾਂ ਵੀਹ ਮਿੰਟ ਇਹਦੇ ਥੱਲੇ ਹੀ ਖੜੇ ਰਹਿਣਾ ਵਾ, ਇੱਕ ਪਰਸੈਂਟ ਵੀ ਨਹੀਂ ਹਿੱਲਣਾ ਗਾ, ਹਨਾ। ਉਹ ਬੱਚਾ ਵਿਚਾਰਾ ਡਰਦਾ ਹੁੰਦਾ ਵਾ ਵੀ ਪਤਾ ਨਹੀਂ ਮੇਰੇ ਨਾਲ ਕੀ ਹੋਊਗਾ, ਕਿਉਂਕਿ ਅੱਗੇ ਵੀ ਇਹੋ ਜਿਹੀ ਮਾਰ ਕੁੱਟ ਉਹਦੇ ਨਾਲ ਹੁੰਦੀ ਰਹਿੰਦੀ ਆ ਹਰ ਵਾਰੀ, ਹਨਾ। ਤੇ ਉਹ ਵਿਚਾਰਾ ਡਰ ਜਾਂਦਾ ਵਾ ਤਾਂ ਉਹ ਸ਼ਾਵਰ ਦੇ ਥੱਲੇ ਖੜਾ ਰਹਿੰਦਾ ਵਾ, ਹਨਾ। ਪਾਣੀ ਉਹਦੇ ਸਿਰ ਉੱਤੇ ਪਈ ਜਾਂਦਾ, ਉਹਦੀ ਬਾਡੀ ਤੇ ਪਈ ਜਾਂਦਾ, ਬਿਲਕੁਲ ਪੂਰਾ ਠੰਡਾ ਪਾਣੀ ਉਹਦੇ ਬਾਡੀ ਤੇ ਜਾਈ ਜਾਂਦਾ, ਹਨਾ। ਤੇ ਫਿਰ ਜਦੋਂ ਪੰਦਰਾਂ ਵੀਹ ਮਿੰਟ ਬਾਅਦ ਉਹਦੀ ਬਾਡੀ ਜਦੋਂ ਪੂਰੀ ਫਰੀਜ਼ ਹੋ ਜਾਂਦੀ ਹੈ, ਪੂਰੀ ਠਰ ਜਾਂਦੀ, ਠੰਡੀ ਪੈ ਜਾਂਦੀ, ਹਨਾ, ਤਾਂ ਉਸ ਤੋਂ ਬਾਅਦ ਜਿਹੜੀ ਉਹ ਉਹਦੀ ਮਾਂ ਹੁੰਦੀ, ਮਤੇਰ ਮਾਂ ਹੁੰਦੀ ਆ, ਜਿਹੜਾ ਸ਼ਾਵਰ ਹੁੰਦਾ, ਜਿਹੜਾ ਨਹਾਉਣ ਵਾਲਾ, ਹੱਥ 'ਚ ਫੜ ਕੇ ਆਪਾਂ ਸ਼ਾਵਰ ਨੂੰ ਨਹਾਉਂਦੇ ਹਾਂ, ਹਨਾ, ਉਹ ਵਾਲਾ ਸ਼ਾਵਰ ਉਹਦੇ ਸਿਰ 'ਚ ਮਾਰਦੀ ਆ ਤੇ ਇੰਨੀ ਕੁ ਜ਼ੋਰ ਦੀ ਸਿਰ 'ਚ ਮਾਰਦੀ ਕਿ ਬੱਚੇ ਦੇ ਇੰਨੀ ਗਹਿਰੀ ਸੱਟ ਵੱਜਦੀ ਹੈ, ਥਾਂ ਤੇ ਹੀ ਉਹਦੀ ਮੌਤ ਹੋ ਜਾਂਦੀ ਆ, ਉਸੇ ਵਕਤ ਹੀ ਉਹਦੀ ਮੌਤ ਹੋ ਜਾਂਦੀ ਆ, ਹਨਾ। ਵੀ ਆਪਦੇ ਮਤਲਬ ਦੇ ਲਈ ਦੇਖੋ, ਹਨਾ, ਆਪਣੇ ਹੀ ਬੱਚੇ ਨੂੰ ਉਹਨੇ ਮਾਰ ਦਿੱਤਾ। ਚਲੋ ਮਾਂ ਤਾਂ ਮਤੇਰ ਸੀਗੇ ਤੇ ਪਿਓ ਤਾਂ ਉਹਦਾ ਆਪਦਾ ਹੀ ਸੀ ਨਾ, ਹਨਾ, ਪਿਓ ਤਾਂ ਐ ਨਾ ਕਰਦਾ। ਤੇ ਚਲੋ ਜਦੋਂ ਉਹ ਮਾਰ ਦਿੰਦੇ, ਫਿਰ ਉਹ ਸੋਚਦੇ ਆ ਵੀ ਹੁਣ ਵੀ ਪੁਲਿਸ ਆਊਗੀ, ਹਨਾ, ਅਸੀਂ ਤਾਂ ਫੜੇ ਜਾਵਾਂਗੇ, ਤਾਂ ਆਪਦੇ ਜਿਹਨੂੰ ਚਲਾਕ ਬਣਦੇ ਆ ਤੇ ਉਹ ਚਲਾਕ ਬਣਦੇ। ਇਹ ਸਾਰਾ, ਹਨਾ, ਮਤਲਬ ਕਿ ਸਤਾਰਾਂ ਅਪ੍ਰੈਲ ਨੂੰ ਇਹ ਆਪਦਾ ਸਾਰਾ ਕਾਂਡ ਕਰ ਦਿੰਦੇ ਆ। ਸਤਾਰਾਂ ਅਪ੍ਰੈਲ ਨੂੰ ਰਾਤ ਨੂੰ ਇਹ ਨਾ ਤਿੰਨ ਕਿਲੋਮੀਟਰ ਦੀ ਦੂਰੀ ਤੇ ਉਸ ਲਾਸ਼ ਨੂੰ ਸੁੱਟੇ ਆਉਂਦੇ ਆ, ਐਂਡਰੋਏ ਦੀ ਲਾਸ਼ ਨੂੰ, ਹਨਾ। ਤੇ ਅਗਲੇ ਦਿਨ ਇਹ ਚਲਾਕ ਬਣਦੇ, ਪੁਲਿਸ ਨੂੰ ਫੋਨ ਲਾਉਂਦੇ ਕਿ ਏਦਾਂ ਸਾਡਾ ਬੱਚਾ ਗਾਇਬ ਹੋ ਗਿਆ, ਕੱਲ੍ਹ ਦਾ ਸਾਡਾ ਬੱਚਾ ਮਿਲ ਨਹੀਂ ਰਿਹਾ, ਅਸੀਂ ਰਾਤ ਨੂੰ ਸੁੱਤੇ ਸੀਗੇ, ਹਨਾ, ਤੇ ਜਦ ਨੂੰ ਸਵੇਰ ਨੂੰ ਅਸੀਂ ਉੱਠੇ ਤਾਂ ਐਂਡਰੋਏ ਆਪਣੇ ਰੂਮ ਦੇ ਵਿੱਚ ਨਹੀਂ ਸੀਗਾ, ਹਨਾ। ਤੇ ਇਦਾਂ ਇਹ ਗੱਲਾਂ ਬਣਾ ਬਣਾ ਕੇ ਪੁਲਿਸ ਨੂੰ ਦੱਸਦੇ ਤੇ ਪਰ ਕਹਿੰਦੇ ਹੁੰਦੇ ਕਾਨੂੰਨ ਦੇ ਹੱਥ ਤੋਂ ਕੋਈ ਵੀ ਨਹੀਂ ਬਚ ਸਕਦਾ, ਹਨਾ। ਤੇ ਇਸੇ ਤਰ੍ਹਾਂ ਹੋਈ ਜਦੋਂ ਫਿਰ ਸਾਰਾ ਕੁਝ ਅਦਾਲਤ ਨੂੰ ਵੀ ਪਤਾ ਲੱਗ ਗਿਆ, ਹਨਾ, ਸਾਰਾ ਕੁਝ, ਤਾਂ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਗਈ, ਹਨਾ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਪੈਂਤੀ ਸਾਲ ਦੀ ਦੋਨਾਂ ਜਣਿਆਂ ਨੂੰ ਸਜ਼ਾ ਸੁਣਾਈ ਗਈ, ਹਨਾ, ਬੱਚੇ ਦੀ ਮੌਤ ਦੀ, ਹਨਾ। ਤੇ ਪਰ ਮੈਂ ਤਾਂ ਇਹ ਕਹਿੰਦੀ ਆ ਵੀ ਇਹੋ ਜਿਹਿਆਂ ਨੂੰ ਤਾਂ ਇੰਨੀ ਕੁ ਸਖਤ, ਇੰਨੀ ਕੁ ਗੰਦੀ ਸਜ਼ਾ ਮਿਲਣੀ ਚਾਹੀਦੀ ਨਾ, ਜਿਸ ਤਰ੍ਹਾਂ ਉਹ ਬੱਚਾ ਤੜਫ ਤੜਫ ਕੇ ਮਰਿਆ, ਉਸੇ ਹੀ ਤਰ੍ਹਾਂ ਇਹਨਾਂ ਨੂੰ ਤੜਫ ਤੜਫ ਕੇ ਭੁੱਖੇ ਪਿਆਸੇ ਰੱਖ ਕੇ, ਹਨਾ, ਸੱਟ ਮਾਰ ਕੇ ਇਹਨਾਂ ਨੂੰ ਉਸੇ ਤਰ੍ਹਾਂ ਦੀ ਇਹ ਤਕਲੀਫ ਉਹਨਾਂ ਨੂੰ ਮਹਿਸੂਸ ਹੋਣੀ ਚਾਹੀਦੀ ਸੀ ਕਿ ਜਿਸ ਤਰ੍ਹਾਂ ਬੱਚਾ ਮਰਿਆ, ਹਨਾ, ਉਸੇ ਤਰ੍ਹਾਂ ਹੀ ਉਹ ਵੀ ਮਰਦੇ, ਹਨਾ, ਉਹ ਵੀ ਮਤਲਬ ਕਿ ਮਰਦੇ, ਹਨਾ। ਤੇ ਇਸੇ ਤਰ੍ਹਾਂ ਹੀ ਕੀ ਕਹਿੰਦੇ ਆ।
ਉਹਨਾਂ ਨੂੰ ਪੈਂਤੀ ਸਾਲ ਦੀ ਸਜ਼ਾ ਹੁੰਦੀ ਆ। ਤੇ ਲਾਸਟ ਤੇ ਮੈਂ ਇਹੀ ਕਹਿਣਾ ਚਾਹੁੰਦੀ ਕਿ ਜੇ ਉਹਨਾਂ ਤੋਂ ਨਹੀਂ ਬੱਚਾ ਸਾਂਭਿਆ ਜਾਂਦਾ ਸੀਗਾ, ਆਪਣੇ ਨਸ਼ੇ ਦੇ ਵਿੱਚ ਰਹਿੰਦੇ ਸੀਗੇ ਚੌਵੀ ਘੰਟੇ ਹਨਾ, ਤੇ ਉਹ ਕਿੰਨੇ ਮਤਲਬ ਕਿ ਆਸ਼ਰਮ ਬਣੇ ਹੋਏ ਆ ਹਨਾ, ਕਿਸੇ ਨੂੰ ਅਡਾਪਟ ਦੇ ਦਿੰਦੇ ਹਨਾ। ਵੀ ਦੇਖ ਲਓ ਹਨਾ, ਇੱਕ ਮਾਂ ਪਿਓ ਹੋ ਕੇ, ਕਿਉਂਕਿ ਬੱਚਿਆਂ ਨੂੰ ਤਾਂ ਲੋਕੀ ਤਰਸਦੇ ਆ, ਤੇ ਲੋਕੀ ਕਿਹੜੇ ਰਾਹ ਤੁਰ ਪਏ ਆ ਵੀ ਆਪਣੇ ਹੀ ਸਵਾਰਥ ਦੇ ਲਈ, ਆਪਣੇ ਹੀ ਮਤਲਬ ਦੇ ਲਈ ਆਪਣੇ ਬੱਚਿਆਂ ਨੂੰ ਮਾਰ ਮੁਕਾਈ ਜਾਂਦੇ ਆ ਹਨਾ। ਪਿੱਛੇ ਵੀ ਮੈਂ ਤੁਹਾਨੂੰ ਇਦਾਂ ਦੀਆਂ ਬਹੁਤ ਸਾਰੀਆਂ ਸਟੋਰੀਆਂ ਸੁਣਾਈਆਂ ਸੀ ਤੇ ਇਹ ਵੀ ਉਸੇ ਹੀ ਤਰ੍ਹਾਂ ਦੀ ਆ ਵੀ ਲੋਕੀ ਕਿੱਥੋਂ ਆਪਣੇ ਸਵਾਰਥ ਦੇ ਲਈ ਕੋਈ ਵੀ ਹੱਦ ਨਹੀਂ ਛੱਡਦੇ, ਵੀ ਆਪਣੇ ਨਸ਼ੇ ਦੇ ਲਈ ਉਹਨਾਂ ਨੇ ਆਪਣੇ ਬੇਟੇ ਨੂੰ ਹੀ, ਆਪਣੇ ਪੰਜ ਸਾਲ ਦੇ ਮਾਸੂਮ ਬੱਚੇ ਨੂੰ ਹੀ ਮਾਰ ਦਿੱਤਾ। ਅੱਗੇ ਤੋਂ ਵੀ ਤੁਹਾਡੇ ਲਈ ਇਦਾਂ ਦੀਆਂ ਸਟੋਰੀਆਂ ਲੈ ਕੇ ਆਉਂਦੇ ਰਵਾਂਗੇ। ਤੇ ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ, ਕਮੈਂਟ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਧੰਨਵਾਦ।